साइड से आकर जो है मुझे मेरे फेस पे हिट किया।
ਇਹ ਸੁਭਾਵਿਕ ਆ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਮਾੜਾ ਬੋਲੋਗੇ, ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ, ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਹੋ ਜਾਂਦਾ ਹੈ।
ਕਾਰਵਾਈ ਦਾ ਡਰ ਸਤਾ ਰਿਹਾ ਕਿ ਤੁਹਾਡੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਨਹੀਂ, ਇੱਕ ਆਨੇ ਦਾ ਵੀ ਨਹੀਂ। ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ, ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਣੀ ਚਾਹੀਦੀ ਆ। ਇਹ ਥੋੜਾ ਵੀ ਜੋ ਮੂੰਹ ਚ ਆਊ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ, ਤੇ ਫਿਰ ਭਾਵਨਾਵਾਂ ਤੇ ਕਿਤੇ ਨਾ ਕਿਤੇ ਭਾਈ ਭੜਕ ਜਾਂਦੀਆਂ ਵਾ।
ਸੋ ਕਿਸੇ ਵੀ ਤਰ੍ਹਾਂ ਦਾ ਸਰਕਾਰ ਨੇ ਅਗਰ ਉਸ ਭੈਣ ਦੇ ਨਾਲ ਕੋਈ ਧੱਕਾ ਕੀਤਾ ਜਾਂ ਵਧੀਕੀ ਕੀਤੀ, ਤਾਂ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਹੀ ਜਥੇਬੰਦੀਆਂ ਰਲ ਕੇ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ।
ਮੰਡੀ ਤੋਂ ਲੋਕ ਸਭਾ ਮੈਂਬਰ Kangana Ranaut ਨੇ Chandigarh Airport ਤੇ ਬਦਸਲੂਕੀ ਕਰਨ ਦੇ ਇਲਜ਼ਾਮ ਲਗਾਏ ਨੇ। Kangana Ranaut ਨੇ CISF ਮੁਲਾਜ਼ਮ Kulwinder Kaur ਤੇ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਹੁਣ Kulwinder Kaur ਦਾ ਪੂਰਾ ਪਿੰਡ ਇਕੱਠਾ ਹੋ ਗਿਆ ਤੇ ਆਪਣੀ ਧੀ Kulwinder Kaur ਦੇ ਹੱਕ ਦੇ ਵਿੱਚ ਆ ਗਿਆ। ਦੱਸ ਦਈਏ ਕਿ ਕੈਮਰੇ ਦੇ ਸਾਹਮਣੇ Kulwinder Kaur ਦਾ ਭਰਾ ਸ਼ੇਰ ਸਿੰਘ ਮਹੀਵਾਲ ਵੀ ਆਇਆ ਹੈ ਤੇ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਆਪਣੀ ਭੈਣ ਦੇ ਨਾਲ ਕੋਈ ਵੀ ਧੱਕਾਸ਼ਾਹੀ ਨਹੀਂ ਹੋਣ ਦੇਣਗੇ। ਜੇਕਰ ਪੂਰੇ ਪਿੰਡ ਨੇ ਕਿਹਾ ਕਿ ਜੇਕਰ ਉਹਨਾਂ ਦੀ ਧੀ ਦੇ ਨਾਲ ਕੋਈ ਵੀ ਧੱਕਾ ਹੁੰਦਾ ਹੈ ਤਾਂ ਉਹ ਇਸ ਦਾ ਡਟ ਕੇ ਵਿਰੋਧ ਕਰਨਗੇ।
ਦੇਖੋ ਜੀ, ਜਿਹੜੀ ਅੱਜ ਇਹ ਘਟਨਾ ਘਟੀ ਆ, ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ, ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ। ਔਰ ਸਾਨੂੰ ਉੱਥੇ ਪਤਾ ਲੱਗਾ, ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਿਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ, ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਘਾਉਂਦੇ ਆ ਪਰਸ ਵੀ, ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ, ਉਹਦੇ ਵਿੱਚੋਂ ਹੀ ਸਾਰਾ ਕੁਝ ਹੀ ਹੋਇਆ।
ਇਸ ਵਿਚਾਲੇ ਉਹਨਾਂ ਦਾ, ਤੁਹਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਜਿਹੜਾ ਕੰਗਣਾ ਦੇ ਬਾਰੇ ਉਹਨਾਂ ਨੇ ਕਿਹਾ ਕਿ 100-100 ਰੁਪਏ ਦਿਹਾੜੀ ਤੇ ਦੱਸਦੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੁੰਦੀਆਂ ਸੀ, ਇਹ ਵੀ ਗੱਲ ਉਹਨਾਂ ਨੇ ਕਹੀ ਹੈ।
ਦੇਖੋ, ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ Kangana Ranaut ਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ 100-100 ਰੁਪਈਏ ਦਿਹਾੜੀ ਆਉਂਦੇ ਆ, ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ। ਇਹ ਸੁਭਾਵਿਕ ਆ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਮਾੜਾ ਬੋਲੋਗੇ, ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ, ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਹੋ ਜਾਂਦਾ ਇੱਦਾਂ।
ਕੀ ਲੱਗਦਾ ਹੈ ਕਿ ਕਿਸਾਨੀ ਸੰਘਰਸ਼ ਦੇ ਨਾਲ ਲਗਾਤਾਰ ਜੁੜੇ ਹੁੰਦੇ, ਤੁਹਾਡੇ ਨਾਲ ਗੱਲਬਾਤ ਕਰਦੇ ਹੁੰਦੇ ਜਦੋਂ ਜਾਂਦੇ ਸੀ ਇੱਥੇ ਜਾਂ ਕੋਈ ਹੋਰ ਗੱਲਬਾਤ?
ਦੇਖੋ, ਕੋਈ ਬਾਹਲੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਨਾਲ ਵਿਚਾਰ ਨਹੀਂ ਹੁੰਦੀ, ਪਰ ਸੋਸ਼ਲ ਮੀਡੀਆ ਜ਼ਮਾਨਾ ਵਾ, ਮੀਡੀਆ ਜ਼ਮਾਨਾ ਵਾ, ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ, ਕੌਣ ਕੀ ਬੋਲ ਰਿਹਾ, ਕੌਣ ਕੀ ਨਹੀਂ ਬੋਲ ਰਿਹਾ।
ਅੱਜ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ?
ਨਹੀਂ, ਅੱਜ ਨਹੀਂ ਕੋਈ ਗੱਲਬਾਤ ਹੋਈ।
Kangana Ranaut ਨੇ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਪੰਜਾਬ 'ਚ ਅੱਤਵਾਦ ਫੇਰ ਦੁਬਾਰਾ ਫੈਲ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ?
ਜਦੋਂ ਉਹਨਾਂ ਕੋਲ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਓ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ। ਇਹ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੇ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ, ਦੂਜਾ ਤੀਜਾ, ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਆ।
ਉਹਨਾਂ ਤੁਹਾਡੀ ਸਿਸਟਰ ਦੇ ਖਿਲਾਫ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਵਿਭਾਗ 'ਚ, ਕੀ ਕਹਿਣਾ ਚਾਹੁੰਦੇ?
ਚਲੋ ਠੀਕ ਆ, ਜਿਹੜੀ ਉਹ ਇਨਕੁਆਇਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱਲ ਨਹੀਂ।
ਕੋਈ ਕਾਰਵਾਈ ਦਾ ਡਰ ਸਤਾ ਰਿਹਾ ਕਿ ਤੁਹਾਡੇ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਨਹੀਂ, ਇੱਕ ਆਨੇ ਦਾ ਵੀ ਨਹੀਂ।
ਜਥੇਬੰਦੀ ਵੱਲੋਂ ਕੋਈ ਰੂਟ ਪਲਾਨ ਤਿਆਰ ਕੀਤਾ ਗਿਆ ਅੱਗੇ?
ਉਹ ਅਸੀਂ ਸਾਰਾ ਜਿਹੜਾ ਉਹ ਕੱਲ੍ਹ ਨੂੰ ਤੁਹਾਨੂੰ ਦੱਸ ਦਾਂਗੇ। ਜਥੇਬੰਦੀ ਨਾਲ ਖੜੀ ਆ, ਡਟ ਕੇ ਖੜੀ ਹੋਈ ਆ। ਜਥੇਬੰਦੀ ਵੀ ਖੜੀ ਹੋਈ ਆ, ਹੋਰ ਵੀ ਸੰਸਥਾ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਹਾਂ।
ਇੱਕ ਤੁਸੀਂ ਬੱਚਿਆਂ ਦਾ ਜ਼ਿਕਰ ਕਰ ਰਹੇ ਸੀ, ਬੱਚਿਆਂ
ਹਾਂ, ਅਸੀਂ ਬੱਚਿਆਂ ਦਾ ਤਾਂ ਜ਼ਿਕਰ ਕਰ ਰਹੇ ਹਾਂ ਬਾਰ-ਬਾਰ ਵੀ ਅਜੇ ਤੱਕ ਮੀਡੀਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ। ਛੋਟੇ ਬੱਚੇ ਆ, 9 ਸਾਲ ਦੀ ਗੁੜੀਆ ਵਾ, 9-10 ਦੀ, 5-6 ਸਾਲ ਦਾ ਕਾਕਾ ਵਾ ਤੇ ਉੱਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਉਹ ਰਹਿੰਦੇ ਆ, ਹੋਰ ਕੋਈ ਉੱਥੇ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਵੀ ਉਹ ਕਿਹਦੇ ਸਪੁਰਦ ਆ।
ਜਿਹੜੇ ਪਰਿਵਾਰ ਆ, ਜਿਹੜਾ ਵਿਆਹ ਕਦੋਂ ਕੁ ਹੁੰਦਾ ਹੈ ਉਹਦਾ, ਕਿਹੜੇ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਹੈ, ਕਿੰਨੇ ਕੁ ਸਾਲ ਹੋ ਗਏ ਵਿਆਹ ਹੋਏ?
ਇਹ 14-15 ਦੇ ਵਿੱਚ ਮੇਰੇ ਸਾਹ ਵਿਆਹ ਹੁੰਦਾ। ਹਾਂਜੀ।
ਜਿਹੜੇ ਇਹਨਾਂ ਦੇ ਪਤੀ ਨੇ ਉਹ ਕੀ ਕਰਦੇ ਨੇ?
ਉਹ ਵੀ ਇਸੇ ਮਹਿਕਮੇ ਦੇ ਵਿੱਚ ਹੀ ਆ। ਹਾਂਜੀ, ਉਹਨਾਂ ਦੀ ਡਿਊਟੀ ਵੀ ਉੱਥੇ ਹੀ।
ਹੁਣ ਜਿਹੜੀ ਲਿਖਤੀ ਸ਼ਿਕਾਇਤ ਹੈ ਇੱਕ ਮੌਜੂਦਾ ਐਮਪੀ ਦੇ ਉੱਤੇ ਜਿਹੜਾ ਇਹੋ ਜਿਹਾ ਵਤੀਰਾ ਹੋਣਾ, ਕਿਉਂਕਿ ਸੁਰੱਖਿਆ ਦੇ ਵਿੱਚ ਉਹ ਖੁਦ ਤੈਨਾਤ ਨੇ ਤੇ ਖੁਦ ਜੇ ਸੁਰੱਖਿਆ ਭੰਗ ਕਰਦੇ ਨੇ ਤੇ ਕੀ ਲੱਗਦਾ ਕੀ ਹੈ?
ਦੇਖੋ ਜੀ, ਤੁਸੀਂ ਮੈਨੂੰ ਬਾਰ-ਬਾਰ ਸਵਾਲ ਕਰ ਰਹੇ ਹੋ, ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ, ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਣੀ ਚਾਹੀਦੀ ਆ। ਇਹ ਥੋੜਾ ਵੀ ਜੋ ਮੂੰਹ ਚ ਆਓ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਨੂੰ ਟਕੇ ਟਕੇ ਤੇ ਦੱਸੋ ਤੇ ਫਿਰ ਭਾਵਨਾਵਾਂ ਤੇ ਕਿਤੇ ਨਾ ਕਿਤੇ ਭਾਈ ਭੜਕ ਜਾਂਦੀਆਂ ਵਾ। ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ, ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੋ ਸਾਨੂੰ ਮੀਡੀਆ ਰਾਹੀਂ ਪਤਾ ਲੱਗ ਰਿਹਾ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਦੇਖੋ ਜੀ, ਸਵੇਰ ਤਾਈਂ ਪਤਾ ਲੱਗੂ ਕਲੀਅਰ। ਅਸੀਂ ਜਾਂਦੇ ਆ, ਪਤਾ ਕਰਦੇ ਆ ਵੀ ਕੀ ਘਟਨਾ ਵਾਪਰੀ ਆ, ਕੀ ਨਹੀਂ ਆ, ਉਹ ਜਿਹੜੀ ਉਹਦੀ ਜਾਂਚ ਹੋਣੀ ਚਾਹੀਦੀ ਹੈ।
ਘਟਨਾਕ੍ਰਮ ਤੋਂ ਬਾਅਦ ਕੋਈ ਗੱਲਬਾਤ ਹੋਈ ਤੁਹਾਡੀ?
ਬਿਲਕੁਲ ਨਹੀਂ ਹੋਈ।
ਕਾਰਨ ਕੀ ਰਿਹਾ, ਗੱਲਬਾਤ ਕਿਉਂ ਨਹੀਂ ਹੋ ਸਕੀ?
ਉਹਨਾਂ ਦਾ ਕੋਈ ਫੋਨ ਫਾਨ ਖੋਹ ਲਿਆ, ਉਹ ਅਸੀਂ ਲਾਉਂਦੇ ਹੀ ਰਹੇ, ਚੁੱਕਦੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਮਿੱਠਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਕਪੂਰਥਲਾ ਦਾ ਪ੍ਰਧਾਨ। ਅੱਜ ਜਿਹੜੀ ਘਟਨਾ ਹੋਈ ਆ, ਜਿਹੜੀ Kangana Ranaut ਕਿਸਾਨ ਅੰਦੋਲਨ ਦੇ ਵਿੱਚ ਬੈਠੀਆਂ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਤੇ ਇਹ ਧਰਨੇ ਤੇ ਆਈਆਂ ਹੋਈਆਂ, ਉਹਨਾਂ ਨੂੰ ਥੱਪੜ ਮਾਰਨ ਵਾਲੀ ਸਾਡੀ ਭੈਣ Kulwinder Kaur, ਪਿੰਡ ਮਹੀਵਾਲ, ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਆ। ਸ਼ੇਰ ਸਿੰਘ ਮਾਹੀਵਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਦੀ ਭੈਣ ਆ। ਸੋ ਕਿਸੇ ਵੀ ਤਰ੍ਹਾਂ ਦਾ ਸਰਕਾਰ ਨੇ ਅਗਰ ਉਸ ਭੈਣ ਦੇ ਨਾਲ ਕੋਈ ਧੱਕਾ ਕੀਤਾ ਜਾਂ ਵਧੀਕੀ ਕੀਤੀ ਤਾਂ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਹੀ ਜਥੇਬੰਦੀਆਂ ਰਲ ਕੇ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਤੇ ਸੰਘਰਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ Kangana Ranaut ਦਾ ਇਲਜ਼ਾਮ ਹੈ ਕਿ ਸਿਕਿਉਰਿਟੀ ਚੈੱਕ ਦੇ ਦੌਰਾਨ ਇੱਕ ਮਹਿਲਾ ਮੁਲਾਜ਼ਮ CISF ਦੇ ਵੱਲੋਂ ਉਸਦੇ ਥੱਪੜ ਮਾਰਿਆ ਗਿਆ ਅਤੇ ਅੰਦੋਲਨ ਦੇ ਹੱਕ ਦੇ ਵਿੱਚ CISF ਮੁਲਾਜ਼ਮ ਬੋਲੀ ਤੇ ਉਸਦੇ ਥੱਪੜ ਮਾਰਿਆ। Kangana Ranaut ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਧੀ Kulwinder Kaur ਦੇ ਹੱਕ ਦੇ ਵਿੱਚ ਡਟ ਗਈਆਂ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, punjabi lok channel.